ਕੀਰਤਨ ਸੁਣਾ ਰਹੇ ਸਨ। ਆਓ ਆਪਾਂ ਰਲ ਮਿਲ ਕੇ ਕੁਝ ਕੁ ਸਮਾਂ ਹਾਜ਼ਰੀ ਭਰੀਏ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਸਾਰਿਆਂ ਦੇ ਵਿੱਚ ਬਿਰਾਜਮਾਨ ਨੇ। ਆਪਾਂ ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਰੱਬੀ ਗੁਰਬਾਣੀ ਦਾ ਆਨੰਦ ਮਾਣਦੇ ਹਾਂ। ਗੁਰਮੁਖ ਪਿਆਰਿਓ, ਕਹਿੰਦੇ ਤੜਕੇ ਉੱਠ ਕੇ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ, ਉਹਨਾਂ ਪਿਆਰਿਆਂ ਨੂੰ ਮੇਲੀਂ। ਕਿਹਨਾਂ ਨੂੰ? ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਖੋ ਸਤਨਾਮ। ਆਓ ਪੜ੍ਹੋ ਧਾਰਨਾ, ਫਿਰ ਕਰਦੇ ਹਾਂ ਵਿਚਾਰ। ਓ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ।
ਚੇਤੇ ਆਵੇ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ।
ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ। ਚੇਤੇ ਆਵੇ, ਮੇਲੀਂ ਉਹਨਾਂ ਪਿਆਰਿਆਂ ਨੂੰ। ਆ ਤੇਰਾ ਨਾਮ ਚੇਤੇ ਆਵੇ, ਮੇਲੀਂ ਉਹਨਾਂ ਪਿਆਰਿਆਂ
ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ ਨੂੰ, ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ ਨੂੰ।
ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ, ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ ਨੂੰ, ਮੇਲੀ ਉਹਨਾਂ ਪਿਆਰਿਆਂ ਨੂੰ, ਮੇਰੇ ਪਿਆਰੇ ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਗੁਰਮੁਖ ਪਿਆਰੇ, ਜਿਹੜੇ ਨਾਮ ਜਪਣ ਵਾਲੇ ਨੇ, ਬੰਦਗੀ ਕਰਨ ਵਾਲੇ ਨੇ, ਭਗਤੀ ਕਰਨ ਵਾਲੇ ਨੇ ਨਾ, ਜਦੋਂ ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਮਿਲਦੇ ਆ, ਤੇ ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੇਤੇ ਆਉਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਮਰ ਸ਼ਹੀਦ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਗੁਰਮੁਖ ਪਿਆਰਿਓ, ਉਹਨਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਰੱਜ ਰੱਜ ਕੇ ਦਰਸ਼ਨ ਕੀਤੇ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਏ। ਕਿੱਡੇ ਵੱਡੇ ਭਾਗ ਸ਼ਹੀਦ ਬਾਬਾ ਦੀਪ ਸਿੰਘ ਜੀ, ਔਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਦੇ ਰਹੇ। ਔਰ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਮੰਨਦੇ ਰਹੇ। ਕੁਰਬਾਨੀਆਂ ਵੀ ਕਿੱਡੀਆਂ ਨੇ। ਦੁਸ਼ਟ ਲੋਕਾਂ ਨੇ, ਮੁਗਲਾਂ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ, ਸਰੋਵਰ ਨੂੰ ਪੂਰਿਆ। ਦੇਖ ਲਓ ਫਿਰ ਕਿਵੇਂ ਜਰ ਜਰਵਾਣਿਆਂ ਦੇ ਆਹੂ ਲਾਹੇ, ਸਿਰਾਂ ਦੇ ਸਿਰ ਧਰਤੀ ਦੇ ਉੱਤੇ ਲਟਾਏ। ਗੁਰਮੁਖ ਪਿਆਰਿਓ, ਭਾਵੇਂ ਆਪ ਵੀ ਉਹਨਾਂ ਦਾ ਧੜ ਦੇ ਨਾਲੋਂ ਸੀਸ ਜੁਦਾ ਹੋ ਗਿਆ ਸੀ। ਹੋਣੀ ਕਹਿਣ ਲੱਗੀ, ਬਾਬਾ ਦੀਪ ਸਿਆਂ, ਤੁਸੀਂ ਤਾਂ ਅਰਦਾਸ ਕਰਕੇ ਚੱਲੇ ਸੀ, ਸੁਣਿਆ ਵੀ ਸਿੰਘ ਪਿੱਛੇ ਨਹੀਂ ਮੁੜਦੇ। ਤਾਂ ਗੁਰਮੁਖ ਪਿਆਰਿਓ, ਫਿਰ ਸੀਸ ਤਲੀ ਦੇ ਉੱਤੇ ਰਖਾਇਆ ਤੇ ਜੰਗ ਹੋਇਆ, ਗਾਜਰਾਂ ਮੂਲੀਆਂ ਵਾਂਗੂ ਵੱਢਦੇ ਗਏ ਤੇ ਅੰਤ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਦਾ ਸੀਸ ਪਹੁੰਚਿਆ। ਕਹਿਣੀ ਤੇ ਕਰਨੀ ਦੇ ਪੂਰੇ ਸਨ ਬਾਬਾ ਦੀਪ ਸਿੰਘ ਜੀ, ਦਸਵੇਂ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੋ ਸੰਗਤਾਂ ਨੂੰ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਦੇ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਆ। ਕਿਉਂ ਰਾਜਿਆਂ ਨੇ ਬੈਰ ਵਿੱਢਿਆ ਸੀ ਮਹਾਰਾਜ ਦੇ ਨਾਲ? ਤਾਂ ਗੁਰਮੁਖ ਪਿਆਰੇ, ਉਹ ਸਮਿਆਂ ਦੇ ਵਿੱਚ 2.5 ਲੱਖ ਦਾ ਚੰਦੋਆ ਮਹਾਰਾਜ ਦੇ ਸੀਸ ਤੇ ਝੁੱਲਦਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਲੰਗੀ ਦੀ ਗੱਲ ਕਰ ਲਈਏ, 1.25 ਲੱਖ ਦੀ ਕਲੰਗੀ। ਤਾਂ ਗੁਰਮੁਖ ਪਿਆਰੇ, ਚੰਦਨ ਦੀ ਚੌਂਕੀ, ਪੰਚਕਲਾ ਸ਼ਸਤਰ, ਮਧਰੇ ਜਿਹੇ ਕੱਦ ਦਾ ਚਿੱਟੇ ਰੰਗ ਦਾ ਹਾਥੀ, ਸੁੰਡ ਤੋਂ ਲੈ ਕੇ ਪੂੰਛ ਤੱਕ ਕਾਲੇ ਰੰਗ ਦੀ ਲਕੀਰ। ਜਦੋਂ ਭੀਮ ਚੰਦ ਨੂੰ ਪਤਾ ਲੱਗਿਆ ਨਾ ਕਿ ਇਹੋ ਜਿਹੀ ਚੜ੍ਹਦੀ ਕਲਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ, ਤਾਂ ਗੁਰਮੁਖ ਪਿਆਰਿਓ, ਦਰਸ਼ਨ ਕਰਨ ਵਾਸਤੇ ਮਨ ਦੇ ਵਿੱਚ ਆਸ ਜਾਗੀ ਕਿ ਦਰਸ਼ਨ ਕਰੀਏ। ਵਜ਼ੀਰ ਨੂੰ ਭੇਜਿਆ ਕਿ ਜਾਓ, ਆਗਿਆ ਲੈ ਕੇ ਆਓ।
ਕਿ ਦਰਸ਼ਨ ਕਰਨ ਵਾਸਤੇ ਰਾਜਾ ਭੀਮ ਚੰਦ ਨੇ ਆਉਣਾ। ਤਾਂ ਗੁਰਮੁਖ ਪਿਆਰਿਓ, ਭੀਮ ਚੰਦ ਦਾ ਵਜ਼ੀਰ ਸ੍ਰੀ ਅਨੰਦਪੁਰ ਸਾਹਿਬ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ। ਸੱਚੇ ਪਾਤਸ਼ਾਹ, ਰਾਜਾ ਭੀਮ ਚੰਦ ਜੀ ਵੱਲੋਂ ਆਇਆ, ਕਿਉਂਕਿ ਮਹਾਰਾਜ ਜੀ ਸਾਰਿਆਂ ਦਾ ਸਤਿਕਾਰ ਕਰਦੇ ਸਨ। ਤਾਂ ਗੁਰਮੁਖ ਪਿਆਰਿਓ, ਭੀਮ ਚੰਦ ਦਾ ਵਜ਼ੀਰ ਕਹਿਣ ਲੱਗਿਆ, ਕਹਿੰਦਾ ਜੀ ਭੀਮ ਚੰਦ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੇਨਤੀ ਕਰਦਾ, ਆਪ ਜੀ ਨੂੰ ਮਿਲਣਾ ਚਾਹੁੰਦਾ ਹੈ। ਮਹਾਰਾਜ ਜੀ ਨੇ ਸਮਾਂ ਦੇ ਦਿੱਤਾ ਵੀ ਫਲਾਣੀ ਤਰੀਕ ਨੂੰ ਫਲਾਣੇ ਸਮੇਂ ਪਹੁੰਚ ਜਾਣਾ। ਹੁਣ ਵਜ਼ੀਰ ਨੇ ਜਾ ਕੇ ਭੀਮ ਚੰਦ ਨੂੰ ਦੱਸਿਆ ਤੇ ਬੜਾ ਖੁਸ਼ ਹੋਇਆ ਕਿ ਦਰਸ਼ਨ ਕਰਨ ਦਾ ਸੁਭਾਗ ਸਮਾਂ ਮਿਲਿਆ। ਪਹਿਲਾਂ ਪ੍ਰੇਮ ਸੀ। ਗੁਰਮੁਖ ਪਿਆਰਿਓ, ਇਹ ਵਿਗਾੜ ਕਿੱਥੇ ਪਿਆ? ਕਿਉਂ ਅਨੰਦਪੁਰ ਸਾਹਿਬ ਛੱਡਣਾ ਪਿਆ? ਕਿਉਂ ਸਾਹਿਬਜ਼ਾਦੇ ਸ਼ਹੀਦ ਕਰਾਉਣੇ ਪਏ? ਕਿਉਂ ਇੰਨਾ ਕੁਝ ਹੋਇਆ? ਕਈਆਂ ਨੂੰ ਇਹੀ ਨਹੀਂ ਪਤਾ। ਆਖੋ ਸਤਨਾਮ। ਵੀ ਅਨੰਦਪੁਰ ਸਾਹਿਬ ਛੱਡਣਾ ਕਿਉਂ ਪਿਆ? ਤਾਂ ਗੁਰਮੁਖ ਪਿਆਰਿਓ, ਜਦੋਂ ਭੀਮ ਚੰਦ ਆਇਆ ਅਨੰਦਪੁਰ ਸਾਹਿਬ, ਮਹਾਰਾਜ ਜੀ ਨੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ, ਤੰਬੂ ਲਵਾਏ ਤੇ ਘੋੜਿਆਂ ਵਾਸਤੇ ਰਸਦ ਵਸਤ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਤੇ ਦੂਸਰੇ ਦਿਨ ਗੁਰਮੁਖ ਪਿਆਰਿਓ ਆਗਿਆ ਦਿੱਤੀ, ਮਹਾਰਾਜ ਜੀ ਦਾ ਦਰਬਾਰ ਲੱਗਿਆ ਹੋਇਆ, ਚੰਦੋਆ ਲੱਗਿਆ ਬੜਾ ਸੁੰਦਰ, ਕਲਗੀ ਲੱਗੀ ਹੋਈ ਮਹਾਰਾਜ ਦੇ ਸੀਸ ਤੇ, ਚੰਦਨ ਦੀ ਚੌਂਕੀ ਉੱਪਰ ਚਰਨ ਰੱਖੇ ਹੋਏ ਨੇ। ਤੇ ਸੰਗਤਾਂ ਜਿਵੇਂ ਆਪਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਆ ਨਾ, ਇਸੇ ਤਰ੍ਹਾਂ ਸੰਗਤਾਂ ਮਹਾਰਾਜ ਦੇ ਚਰਨਾਂ 'ਚ ਬੈਠੀਆਂ ਨੇ। ਇਸੇ ਤਰ੍ਹਾਂ ਜਿਵੇਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਵਾਨ ਨੇ ਨਾ ਆਪਣੇ ਆਸਣਾਂ ਤੇ, ਇਸੇ ਤਰ੍ਹਾਂ ਮਹਾਰਾਜ ਜੀ ਪ੍ਰਕਾਸ਼ਵਾਨ ਹੁੰਦੇ ਸੀ, ਸਿਉਨੇ ਦੀ ਕੁਰਸੀ ਦੇ ਉੱਤੇ ਬਹਿੰਦੇ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤਾਂ ਭੀਮ ਚੰਦ ਨੂੰ ਦਿੱਤੀ ਆਗਿਆ ਤੇ ਭੀਮ ਚੰਦ ਹੁਣ ਆਪਣੇ ਸਿਪਾਹੀਆਂ ਦੇ ਨਾਲ ਮਹਾਰਾਜ ਜੀ ਦੇ ਦੀਵਾਨ ਦੇ ਵਿੱਚ ਹਾਜ਼ਰ ਹੋਇਆ ਤਾਂ ਗੁਰਮੁਖ ਪਿਆਰਿਓ, ਜਦੋਂ ਬਾਜਾਂ ਵਾਲੇ ਪਿਤਾ ਦਸ਼ਮੇਸ਼ ਪਿਤਾ ਆਸਣ ਦੇ ਉੱਤੇ ਸੁਭਾਏਮਾਨ ਨੇ, ਪ੍ਰਕਾਸ਼ ਨੇ, ਤੇ ਗੁਰਮੁਖ ਪਿਆਰਿਓ ਭੀਮ ਚੰਦ ਮਹਾਰਾਜ ਜੀ ਦੇ ਵੱਲ ਤੱਕੀ ਜਾਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸ਼ਰਧਾਲੂ ਸੀ ਪਹਿਲਾਂ ਮਹਾਰਾਜ ਜੀਆਂ ਦਾ, ਵਿਗਾੜ ਕਿੱਥੋਂ ਪਿਆ ਕੇ ਸੁਣਿਓ। ਉਹ ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ। ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ।
ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ। ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ। ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ। ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ।
ਓ ਦਰਸ਼ਨ ਕਰਕੇ ਪ੍ਰੀਤਮਾ ਤੇਰਾ ਜੀ, ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ। ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ।
ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ। ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ ਹੋ ਗਿਆ। ਤਨ ਮਨ ਮੇਰਾ ਠੰਡਾ ਹੋ ਗਿਆ। ਦਰਸ਼ਨ ਕਰਕੇ ਪ੍ਰੀਤਮਾ ਤੇਰਾ, ਤਨ ਮਨ ਮੇਰਾ ਠੰਡਾ।